ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਹਲਕਾ ਭਦੌੜ ਨੇੜਲੇ ਪਿੰਡ ਤਲਵੰਡੀ ਅਤੇ ਸੈਦੋਕੇ ਵਿੱਚ ਬਿਜਲੀ ਸਪਲਾਈ ਨੂੰ ਲੈ ਕੇ ਮਾਹੌਲ ਬੇਹੱਦ ਤਣਾਅਪੂਰਨ ਬਣਿਆ ਹੋਇਆ ਹੈ। ਮੌਕੇ ਤੇ ਇਕੱਤਰ ਕੀਤੀ ਗਈ ਜਾਣਕਾਰੀ ਮੁਤਾਬਕ ਪਾਵਰਕੌਮ ਭਦੌੜ ਦੇ ਅਧੀਨ ਆਉਂਦੇ ਪਿੰਡ ਤਲਵੰਡੀ, ਜੋ ਕਿ ਬਰਨਾਲਾ ਜ਼ਿਲ੍ਹੇ ਦਾ ਅਖੀਰਲਾ ਪਿੰਡ ਹੈ, ਦੇ ਵਿੱਚ ਸਥਿਤ ਬਿਜਲੀ ਗ੍ਰਿਡ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਉਣ ਕਾਰਨ ਪਿਛਲੇ ਕਈ ਦਿਨਾਂ ਤੋਂ ਬਰਨਾਲਾ ਜ਼ਿਲ੍ਹੇ ਦੇ ਚਾਰ ਪਿੰਡ ਤਲਵੰਡੀ, ਮੱਜੂਕੇ, ਅਲਕੜਾ ਅਤੇ ਖੜਕ ਸਿੰਘ ਵਾਲਾ ਦੀ ਲਾਈਟ ਵੀ ਬੰਦ ਹੈ, ਜਿਸ ਨੂੰ ਚਲਾਉਣ ਦੇ ਲਈ ਬਿਜਲੀ ਗ੍ਰਿਡ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਅਤੇ ਉੱਚ ਅਧਿਕਾਰੀਆਂ ਨੂੰ ਵੀ ਇਸ ਤਕਨੀਕੀ ਖਰਾਬੀ ਨੂੰ ਦੂਰ ਕਰਨ ਵਾਸਤੇ ਇਸ ਬਿਜਲੀ ਗ੍ਰਿਡ ਵਿੱਚ ਪਹੁੰਚਣਾ ਪਿਆ ਸੀ। ਆਖਿਰ 4 ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਬਿਜਲੀ ਗ੍ਰਿਡ ਵਿੱਚ ਪਈ ਤਕਨੀਕੀ ਨੁਕਸ ਦਾ ਪਤਾ ਚੱਲਿਆ ਕਿ ਜਿੱਥੋਂ ਬਿਜਲੀ ਗ੍ਰਿਡ ਨੂੰ ਸਪਲਾਈ ਮਿਲ ਰਹੀ ਸੀ, ਉੱਥੇ ਇੱਕ ਜੈਂਪਰ ਉੱਡਿਆ ਹੋਇਆ ਹੈ ਅਤੇ ਇਸ ਦੀ ਭਿਣਕ ਲਾਗਲੇ ਪਿੰਡ ਸੈਦੋਕੇ ਦੇ ਲੋਕਾਂ ਨੂੰ ਲੱਗ ਪਈ, ਕਿਉਂਕਿ ਪਿਛਲੇ 4 ਸਾਲਾਂ ਤੋਂ ਦੋਵਾਂ ਪਿੰਡ ਵਿੱਚ ਬਿਜਲੀ ਸਪਲਾਈ ਦੀ ਸਮੱਸਿਆ ਨੂੰ ਲੈ ਕੇ ਤੂ ਤੂ ਮੈਂ ਮੈਂ ਹੁੰਦੀ ਰਹੀ ਹੈ ਅਤੇ ਇਸ ਬਿਜਲੀ ਗ੍ਰਿਡ ਚੋਂ ਬਿਜਲੀ ਲੈ ਜਾਣ ਲਈ ਪਿੰਡ ਸੈਦੋਕੇ ਅਤੇ ਤਲਵੰਡੀ ਦਾ ਕੇਸ ਮਾਨਯੋਗ ਅਦਾਲਤ ਵਿੱਚ ਵੀ ਚੱਲ ਰਿਹਾ ਹੈ, ਜਿਸ ਵਿੱਚ ਤਲਵੰਡੀ ਪਿੰਡ ਵਿੱਚ ਸੈਦੋਕੇ ਪਿੰਡ ਨੂੰ ਬਿਜਲੀ ਨਾ ਦੇਣ ਲਈ ਸਟੇ ਲਿਆ ਹੋਇਆ ਸੀ, ਜਿਸ ਦੇ ਚਲਦਿਆਂ ਅੱਜ ਸੈਦੋਕੇ ਪਿੰਡ ਦੇ ਲੋਕਾਂ ਵੱਲੋਂ ਜੈਂਪਰ ਲਾਉਣ ਤੋਂ ਬਿਜਲੀ ਅਧਿਕਾਰੀਆਂ ਨੂੰ ਰੋਕ ਦਿੱਤਾ, ਕਿਉਂਕਿ ਜਿਸ ਟਾਵਰ ਤੋਂ ਜੈਂਪਰ ਉੱਡਿਆ ਹੋਇਆ ਸੀ ਉਹ ਟਾਵਰ ਪਿੰਡ ਸੈਦੋਕੇ ਦੀ ਜ਼ਮੀਨ ਵਿੱਚ ਪੈਂਦਾ ਹੈ ਅਤੇ ਸੈਦੋਕੇ ਪਿੰਡ ਜ਼ਿਲ੍ਹਾ ਮੋਗਾ ਦਾ ਅਖੀਰਲਾ ਪਿੰਡ ਹੈ, ਜਿਸ ਦੇ ਚਲਦਿਆਂ ਸਥਿਤੀ ਇੰਨੀ ਤਣਾਅਪੂਰਨ ਹੋ ਗਈ ਕਿ ਦੋਵੇਂ ਪਿੰਡਾਂ ਦੇ ਲੋਕ ਡਾਂਗਾ ਸੋਟੀਆਂ ਲੈ ਕੇ ਆਪਣੇ ਪਿੰਡਾਂ ਦੀ ਹੱਦ ਤੇ ਖੜੇ ਹੋ ਗਏ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਸਥਿਤੀ ਨੂੰ ਕਾਬੂ ਵਿੱਚ ਲਿਆਂਦਾ ਗਿਆ। ਇਸ ਮੌਕੇ ਥਾਣਾ ਨਿਹਾਲ ਸਿੰਘ ਵਾਲਾ ਦੇ SHO Puran Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਇਹ ਤਾਂ ਜਿਹੜਾ ਮੰਨ ਲਓ ਵੀ ਜਿਹੜਾ ਝਗੜਾ ਇਹਨਾਂ ਦਾ ਉਹਦੇ ਕਰਕੇ ਹੋਇਆ, ਜਿਹੜਾ ਜੰਪਰ ਉੱਡਿਆ ਸੀਗਾ ਉਹ ਜੋ ਹੈਗਾ ਸੈਦੋਕੇ ਦੀ ਜ਼ਮੀਨ 'ਚ, ਜਿੱਥੇ ਸੈਦੋਕੇ ਵਾਲੇ ਕਹਿੰਦੇ ਵੀ ਅਸੀਂ ਜੰਪਰ ਲਾਉਣ ਨਹੀਂ ਦੇਣਾ, ਪਹਿਲਾਂ ਸਾਡੀ ਲਾਈਨ ਪਾਓ। ਕੋਈ ਇਹਨਾਂ ਦਾ ਪੁਰਾਣਾ ਮਸਲਾ ਹੈ, ਕੋਈ ਕੋਰਟ ਦੀ ਵੀ ਸਟੇਅ ਹੋਈ ਹੋਈ ਹੈ ਕਿਸੇ ਮੈਟਰ 'ਤੇ। ਤੇ ਰਾਤ ਇਹਨਾਂ ਦਾ ਮਾੜਾ ਮੋਟਾ ਲੜਾਈ ਝਗੜਾ ਹੋਇਆ ਉੱਥੇ, ਉਹ ਚਲੋ ਮੌਕੇ 'ਤੇ ਕਿਹੜਾ ਠੀਕ ਠਾਕ ਹੋ ਗਿਆ ਸੀਗਾ। ਬਸ ਉਹਦੇ ਜੇ ਕੋਈ ਹੋਊਗਾ ਉਹਦੀ ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਨਹੀਂ, ਪ੍ਰਸ਼ਾਸਨ ਨੇ ਪਹਿਲਾਂ ਜੀ ਇਸ ਮਸਲੇ ਨੂੰ ਟਿਕਾਉਣ ਦਾ ਯਤਨ ਕੀਤਾ ਸੀਗਾ ਜੀ ਪਹਿਲਾਂ ਜਦੋਂ ਸ਼ੁਰੂ ਹੋਇਆ ਜੀ ਵੀ ਤੁਹਾਡੀ ਹਾਜ਼ਰੀ ਦੇ ਵਿੱਚ ਜੀ ਉਦੋਂ?
ਕਦੋਂ?
ਇਹ ਜਿਹੜਾ ਕੱਲ੍ਹ ਵਿਵਾਦ ਪਿਆ ਜੀ, ਜਦੋਂ ਉੱਚ ਅਧਿਕਾਰੀ ਵੀ ਪਹੁੰਚੇ ਸੀਗੇ ਜੀ।
ਕੱਲ੍ਹ ਦੀ ਘਟਨਾ।
ਨਹੀਂ, ਵਿਵਾਦ ਤਾਂ ਸਵੇਰ ਦਾ ਉੱਥੇ ਪ੍ਰਸ਼ਾਸਨ ਹੀ ਖੜ੍ਹਾ, ਸਵੇਰ ਦਾ ਹੀ ਟਿਕਾ ਰਹੇ ਨੇ।
ਇਹ ਘਟਨਾ ਰਾਤ ਦੀ ਹੈ ਜੀ ਇਹ?
ਇਹ ਰਾਤ ਦੀ ਹੈ,
ਹਾਂਜੀ, ਆਪਣੇ ਕੋਲੇ ਪੰਜ ਪੇਸ਼ੈਂਟ ਆਏ ਨੇ ਤਲਵੰਡੀ ਪਿੰਡ ਤੋਂ। ਉਹਨਾਂ ਨੇ ਆਪਦੀ MLR ਕਟਵਾਈ ਹੈ ਤੇ ਉਹਦੇ ਵਿੱਚ ਜਿਹੜਾ ਕੇਵਲ ਸਿੰਘ ਪੇਸ਼ੈਂਟ ਹੈ, ਉਹਦੇ ਫ੍ਰੈਕਚਰ ਆਇਆ ਹੱਥ ਦੇ ਉੱਪਰ ਤੇ ਬਾਂਹ ਦੇ ਉੱਪਰ ਫ੍ਰੈਕਚਰ ਆਇਆ।
ਤੇ ਬਾਕੀ ਸਭ ਜਿਹੜੇ ਪੇਸ਼ੈਂਟ ਉਹਨਾਂ ਦੇ ਵੀ ਕਿਸ ਤਰ੍ਹਾਂ ਦੇ?
ਉਹਨਾਂ ਦੇ ਵੀ ਸੱਟਾਂ ਨੇ, ਉਹ ਮੈਂ MLR ਕੱਟਤੀ ਹੈ ਤੇ ਪੁਲਿਸ ਰੁਕਾ ਭੇਜ ਦਿੱਤਾ।
ਇੱਕ ਕੋਈ ਸ਼ਾਰਪ ਆ ਜਾਂ ਕੋਈ
ਹਾਂਜੀ, ਉਹ ਕਈਆਂ ਦੇ ਸ਼ਾਰਪ ਸੱਟਾਂ ਵੀ ਹੈਗੀਆਂ।
ਤੇ ਸਰ, ਇਹਨਾਂ ਦੇ ਕੋਈ ਪ੍ਰਸ਼ਾਸਨ ਆਇਆ ਕੋਈ ਬਿਆਨ ਬੂਨ ਲੈਣ ਇਹਨਾਂ ਦੇ?
ਹਾਂਜੀ, ਹੁਣ ਪੁਲਿਸ ਅਧਿਕਾਰੀ ਆਏ ਨੇ ਤੇ ਉਹ ਆਪਦੀ ਕਾਰਵਾਈ ਕਰ ਰਹੇ ਨੇ। ਅਸੀਂ ਆਪਦੇ ਕੋਲੇ ਰੁਕਾ ਭੇਜ।
ਕੇਵਲ ਸਿੰਘ ਹੈ ਜੀ।
ਬਾਈ ਜੀ, ਤੁਸੀਂ ਜ਼ਖਮੀ ਹਾਲਤ 'ਚ ਕੀ ਮਾਰਿਆ ਤੁਹਾਡੇ, ਕਿਹਨੇ ਮਾਰਿਆ, ਕਾਰਨ ਕੀ ਹੈ?
ਇੱਥੇ ਜੀ ਸਾਡਾ ਲਾਈਟ ਦਾ ਸੀਗਾ ਜੀ, ਜੰਪਰ ਸਾਡੇ ਉੱਪਰ ਲਾ ਤੇ ਉਹਨਾਂ ਨੇ।
ਕਿੰਨਾ ਨੇ ਜੀ?
ਸਾਡੇ ਜੀ ਗ੍ਰਿਡ ਚੋਂ ਵੱਡੀ ਲਾਈਨ ਦੇ ਸੈਦੋ ਵਾਲਿਆਂ ਨੇ। ਤੇ ਸਾਡੇ 4 ਦਿਨ ਹੋ ਗਏ ਲਾਈਟ ਨਹੀਂ, ਸਾਡੇ ਝੋਨੇ ਵੀ ਮੱਚੀ ਜਾਂਦੇ ਆ ਤੇ ਹਜੇ ਧੱਕਾ ਕਰਦੇ ਆ, ਸਾਨੂੰ ਸਿੱਧਾ ਹੀ ਪੈ ਨਿਕਲਦੇ ਆ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਤਲਵੰਡੀ ਜੀ।
ਕਾਰਨ ਕੀ ਹੈਗਾ ਤੁਹਾਡੇ ਨਾਲ ਕੁੱਟਮਾਰ ਕਰਨ ਦਾ?
ਬਸ ਜੀ, ਗ੍ਰਿਡ ਦੇ ਵੀ ਸਾਨੂੰ ਸ਼ਹਿਰੀ ਲਾਈਟ ਨਹੀਂ ਦਿੰਦੇ, ਉਹ ਤਾਂ ਅਦਾਲਤੀ ਕੰਮ ਚੱਲੂ ਜੀ ਸਾਡੇ ਕੀ ਬਸ।
ਕਿੰਨੇ ਕ ਬੰਦੇ ਸੀ ਉਹ?
ਉਹਦਾ ਅਣਪਛਾਤੇ ਵਾਲੇ ਬੰਦੇ ਸੀਗੇ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਤੇ 11 11:30 ਦਾ ਟਾਈਮ ਹੈ।
ਕੀ ਕੀ ਉਹਨਾਂ ਕੋਲ ਵੈਪਨ ਹਥਿਆਰ ਵਗੈਰਾ ਸੀ?
ਉਹਨਾਂ ਕੋਲ ਤਾਂ ਬਾਹਲੇ ਜੀ, ਸਾਰੇ ਸਿਰ ਦੇ ਨੇ, ਪੁਲਿਸ ਦੇ ਸਾਹਮਣੇ ਵੀ ਚੱਕੀ ਫਿਰਦੇ ਜੀ।
ਕੋਈ ਗੋਲੀਬਾਰੀ ਤਾਂ ਨਹੀਂ ਹੋਈ, ਕੋਈ ਘਟਨਾ ਕੋਈ ਇਹ?
ਨਾ ਜੀ, ਗੋਲੀਬਾਰੀ ਹੋਈ।
ਕੀ ਨਾਮ?
ਬਲਜਿੰਦਰ ਸਿੰਘ।
ਰਜਿੰਦਰ ਸਿੰਘ ਜੀ, ਤੁਸੀਂ ਹਸਪਤਾਲ ਦਾਖਲ ਹੋ, ਕੀ ਮਾਮਲਾ ਕੀ ਹੈ?
ਇਹ ਸਾਡਾ ਜੀ ਗ੍ਰਿਡ ਦਾ ਰੌਲਾ ਚੱਲਦਾ ਜੀ ਉਹਨਾਂ ਨਾਲ ਜੀ। ਸਾਡੀ ਪੈਲੀ 'ਚ ਗ੍ਰਿਡ ਲੱਗਿਆ ਵਾ ਤੇ ਰੌਲਾ ਚੱਲੀ ਜਾਂਦਾ ਜੀ। ਕੱਲ ਮੁਲਾਜ਼ਮ ਆਏ ਸੀ ਸਾਰੇ, ਉਹਨਾਂ ਦੀ ਵੀ ਆਈ, ਸਾਡੇ ਵੀ ਇੱਧਰ। ਸਾਨੂੰ ਮੁਲਾਜ਼ਮਾਂ ਨੇ ਤੋਰਤਾ ਘਰੇ ਵੀ ਤੁਸੀਂ ਜਾ ਵੜੋ। ਅਸੀਂ 10 ਕੁ ਜਾਣੇ ਉਸ ਤੋਂ ਬਾਅਦ ਜਾ ਵੜੇ ਉੱਥੇ ਵੀ ਉਹ ਸਾਡੇ ਗ੍ਰਿਡ ਤੇ ਕਬਜ਼ਾ ਕਰੀ ਬੈਠੇ ਮੂਹਰੇ। ਉਸ ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਇਹ ਰੌਲਾ ਪੈ ਗਿਆ, ਉਹਨਾਂ ਨਾਲ ਦੀ ਨਾਲ ਸਾਨੂੰ ਕੁੱਟਣ ਲੱਗ ਗਏ।
ਕਿੰਨੇ ਕੁ ਬੰਦੇ ਸੀ?
ਉਹ ਹੋਣਗੇ 20-25 ਜਾਣੇ ਜੀ।
ਤੁਸੀਂ ਕਿੰਨੇ?
ਅਸੀਂ ਤਾਂ 10 ਕੁ ਜਾਣੇ ਸੀ। ਤੇ ਉਹਨਾਂ ਕੋਲੇ ਖੰਡੇ ਸੀ, ਉਹਨਾਂ ਕੋਲੇ ਜੀ ਸੋਟੀਆਂ ਸੀ ਉਹਨਾਂ ਕੋਲੇ।
ਕੀ ਹਥਿਆਰ ਵਗੈਰਾ ਸੀ?
ਉਹਨਾਂ ਨੇ ਮੇਰਾ ਅੰਗੂਠਾ ਲਾਤਾ ਜੀ, ਉਂਗਲ ਲੈ ਗਈ ਮੂਹਰੋਂ।
ਕਾਰਨ ਕੀ ਹੈ ਤੁਹਾਡੇ ਨਾਲ ਕੁੱਟਮਾਰ ਕਰਨ ਦਾ?
ਉਹਦਾ ਬਸ ਬਿਜਲੀ ਦੇ ਰੌਲੇ ਚੱਲਦਾ ਜੀ ਵੀ ਸਾਡੀ ਤਾਰ ਲਾਓ ਜੀ, ਉਹ ਧੱਕੇ ਨਾਲ ਤਾਰ ਲਾਉਣ ਨੂੰ ਫਿਰਦੇ।